ਹਾਂ ਉਹ ਪਰਸਾ ਸਰ ਜੀ ਜਨਾ ਚਾਹੁੰਗੇ ਜਿਹੜਾ ਇਮੋਰਲ ਦਾ ਮਕਦਮਾ ਆਪ ਨੂੰ ਹੋਇਆ ਥਾ ਕੱਲ ਇਨਸਪੈਕਟਰ ਪਰਮੇਂਦਰ ਐਸਐਚਓ ਕਤਵਾਲੀ ਨੂੰ ਇਕ ਤਰਾਹ ਮਿਲੀ ਸੀ ਕਿ ਇੱਕ ਹੋਟਲ ਪਾਮ ਨਾਈਟ ਜੋ ਕਿ ਬੱਸ ਸਟੈਂਡ ਦੇ ਬੈਕਸਾਈਡ ਹੈ ਜਿਸ ਦਾ ਮਾਲਕ ਹੋਟਲ ਦਾ ਮਾਲਕ ਗੁਰਤੇਜ ਸਿੰਘ ਤੇ ਇਸ ਦਾ ਮੈਨੇਜਰ ਲਖਵੀਰ ਸਿੰਘ ਜੋ ਹੋਟਲ ਵਿੱਚ ਬੈਠਦੇ ਹਨ ਅਤੇ ਲੜਕੀਆਂ ਨੂੰ ਬੁਲਾ ਕੇ ਉਹਨਾਂ ਤੋਂ ਗਲਤ ਗੰਦਾਂ ਕਰਵਾ ਕੇ ਬਾਹਰੋਂ ਬੰਦਿਆਂ ਨੂੰ ਬੁਲਾ ਕੇ ਮੋਟੀ ਕਮਾਈ ਕਰਦੇ ਹਨ ਤੇ ਅਧਿਕਾਰਿਕ ਕਾਰਵਾਈ ਤਾਂ ਦਾਖਲ ਚਰਵਾਉਂਦੇ ਹਨ ਜਿਸ ਦੇ ਤਹਿਤ ਇਨਸਪੈਕਟਰ ਪਰਮੇਂਦਰ ਅਸੂਚਕ ਉਤਵਾਲੀ ਨੇ ਗੁਰਤੇਜ ਸਿੰਘ ਤੇ ਲਖਵੀਰ ਸਿੰਘ ਦੇ ਖਿਲਾਫ ਤਿੰਨ ਚਾਰ ਮੋਰਲ ਟ੍ਰੈਫਿਕ ਪਰਮਿਸ਼ਨ ਐਕਟ ਦਾ ਮਕਦਮਾ ਦਰਜ ਕਰਕੇ ਰੇਡ ਕੀਤੀ ਤਾਂ ਹੋਟਲ ਦੇ ਵਿੱਚੋਂ ਹੋਟਲ ਦਾ ਮਾਲਕ ਗੁਰਤੇਜ ਸਿੰਘ ਅਤੇ ਮੈਨੇਜਰ ਲਖਵੀਰ ਸਿੰਘ ਕਾਬੂ ਕਰ ਲਈ ਤੇ ਇਹਨਾਂ ਦਾ ਇਹਨਾਂ ਨੂੰ ਮਕਦਮੇ ਵਿੱਚ ਗ੍ਰਿਫਤਾਰ ਕਰ ਲਿਆ ਜਿਨ੍ਹਾਂ ਨੂੰ ਅੱਜ ਗ੍ਰਿਫਤਾਰ ਕਰਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਹੋਰ ਢੰਗਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ ਕਿ ਕਿੰਨੇ ਚਿੰਤਾ ਸਿਰ ਕਰਦੇ ਸੀ ਲੱਗੇ ਏ ਅਜਾ ਤਫਤੀਸ਼ ਤੋਂ ਬਾਅਦ ਪਤਾ ਲੱਗੂਗਾ ਜਦੋਂ ਇਹਨਾਂ ਪੁੱਛਗਿੱਛ ਕਰਾਂਗੇ ਵੀ ਇਹ ਕਿੰਨੇ ਚਿਰ ਤੋਂ ਕੰਮ ਚੱਲ ਰਿਹਾ ਸੀ ਇਹਦੇ ਕਿਹੜੇ-ਕਿਹੜੇ ਇਹਨਾਂ ਚ ਬੰਦੇ ਹੋਰ ਸ਼ਾਮਲੇ ਇੱਕ ਹੋਰ ਵੀ ਹੋਟਲ ਤੇ ਨਿਕਲਿਆ ਇੱਕ ਹੋਰ ਇਨਫਾਰਮੇਸ਼ਨ ਮਿਲੀ ਸੀ ਜਿਹੜਾ ਕਿ ਹੋਟਲ ਪੈਰ ਸਲਟਨ ਹੈ ਜਿਹੜਾ ਬਠਿੰਡਾ ਗੋਨਾ ਰੋਰ ਦੇ ਸੱਤਤਾ ਹੈ ਜਿਸ ਤੇ ਇਨਸਪੈਕਟਰ ਪ੍ਰਮੇਂਦਰ ਸਿੰਘ ਐਸਐਚਓ ਕੋਤਵਾਲੀ ਨੇ ਰੇਡ ਕੀਤੀ ਰੇਡ ਦੇ ਦਰਮਿਆਨ ਜਿਹੜਾ ਹੋਟਲ ਦਾ ਜਿਹੜਾ ਸੀਗਾ ਉੱਥੇ ਜਿਹੜਾ ਮੈਨੇਜਰ ਸੰਦੀਪ ਪੰਕਜ ਤੇ ਹੈਪੀ ਜਿੰਨਾ ਚਿਰ ਜਿਹੜਾ ਸੰਦੀਪ ਹੈ ਹੋਟਲ ਦਾ ਮੈਨੇਜਰ ਹੈ ਪੰਕਜ ਹੋਟਲ ਦਾ ਜਿਹੜਾ ਮਾਲਕ ਹੈ ਤੇ ਹੈਪੀ ਨਾਉ ਦੇ 파ਟਰਨ ਹੈ ਵੀ ਇਹ ਵੀ ਜਿਹੜਾ ਉੱਥੇ ਹੋਟਲ ਦੇ ਵਿੱਚ ਲੜਕੀ ਨੂੰ ਬੁਲਾ ਕੇ ਉਹਨਾਂ ਤੋਂ ਗਲਤ ਧੰਦਾ ਕਰਵਾਉਂਦੇ ਹਨ ਤੇ ਗਾਕਾਂ ਨੂੰ ਬੁਲਾ ਕੇ ਮੋਟੀ ਰਕਮ ਵਸੂਲਦੇ ਹਨ ਤੇ ਅਣਧਿਖਰ ਤੌਰ ਤੇ ਇਹ ਇੱਥੇ ਕੰਮ ਚਲਾ ਰਹੇ ਹਨ ਜਿਸ ਦੇ ਤਹਿਤ 3-4 ਇਮੋਰਲ ਟ੍ਰੈਫਿਕ ਪ੍ਰੋਵੈਂਸ਼ਨ ਐਕਟ ਦਾ ਇਹਨਾਂ ਤਿੰਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ ਇਹਦੇ ਮੁਕੱਦਮੇ ਸਾਹਿਬ ਦੀ ਗ੍ਰਿਫਤਾਰੀ ਨਹੀਂ ਹੋਈ ਹੈ ਤੇ ਇਹਨਾਂ ਨੂੰ ਜਲਦੀ ਗ੍ਰਿਫਤਾਰ ਕਰਕੇ ਤਫਤੀਸ਼ ਕੀਤੀ ਜਾਵੇ ਇਹਦੇ ਚ ਹੈਗੇ ਕੁਝ ਤਿੰਨ ਚਾਰ ਬੰਦੇ ਜਾਣ ਪਛਾਤੇ ਐ ਜਿਹੋ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਤਾਂ ਉਹਨਾਂ ਦੇ ਨਾਮ ਪਤਾ ਡਰੈਸ ਤਸਦੀਕ ਕਰਕੇ ਗ੍ਰਿਫਤਾਰ ਕੀਤੀ ਜਾਵੇਗੀ। ਕੁੱਲ ਕਿੰਨੇ ਗ੍ਰਿਫਤਾਰ ਕੀਤੇ ਗਏ? ਇਸ ਮੁਕਦਮੇ ਚ ਗ੍ਰਿਫਤਾਰੀ ਨਹੀਂ ਹੋਈ ਐ ਜਿਹੜਾ ਪਹਿਲਾ ਮੁਕਦਮਾ ਹੋਟਲ ਜਿਹੜਾ ਪਾਮ ਨਾਈਟ ਐ ਇਹਦੇ ਚ ਦੋ ਬੰਦੇ ਗ੍ਰਿਫਤਾਰ ਕੀਤੇ ਗਏ। ਕੀ ਕਹਿਣਾ ਚਾਹੋਗੇ ਸਰ ਜਿਹੜੇ ਲੋਕਾਂ ਨੂੰ ਜਿਹੜਾ ਫੋਟੋ ਦਿਖਾ ਰਹੇ ਹੋ ਇਹਦੇ ਚ ਤੁਸੀਂ ਇਹ ਕਹਾਂਗੇ ਕਿ ਇਸ ਤਰ੍ਹਾਂ ਦੇ ਜੋ ਬੰਦੇ ਕਾਰੋਬਾਰ ਜਾਂ ਧੰਦਾ ਕਰਦੇ ਨੇ ਬੰਦ ਕਰ ਦਨ ਨਹੀਂ ਤਾਂ ਕਾਨੂੰਨ ਦੇ ਮੁਤਾਬਕ ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।